ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਨ੍ਹਾਂ ਦਾ ਰਿਜ਼ਲਟ ਹਾਲੇ ਤੱਕ ਨਹੀਂ ਆਇਆ ਉਹ ਕੀ ਕਰਨ। ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਚੈਨਲ ਤੋਂ ਜਿੰਨਾ ਸਟੂਡੈਂਟ ਤਿਆਰੀ ਕੀਤੀ ਸੀਗੀ, ਹਾਲੇ ਤੱਕ ਸਾਨੂੰ ਪੱਚੀ ਰਿਜ਼ਲਟ ਪਤਾ ਲੱਗਿਆ ਤੇ ਸਾਰਿਆਂ ਦੇ ਕੀ ਹੈ ਨੌਂ ਸੌ ਪਲੱਸ ਮਾਰਕਸ ਹੈ। ਸਾਰਿਆਂ ਦੇ ਨੌਂ ਸੌ ਤੋਂ ਉੱਪਰ, ਸਾਢੇ ਨੌ ਸੌ ਤੋਂ ਵੀ ਇਵਨ ਉੱਪਰ ਹੈ। ਇੱਕ ਸਟੂਡੈਂਟ ਦੇ ਇੱਕ ਹਜ਼ਾਰ ਗਿਆਰਾਂ ਨੰਬਰ ਹੈ, ਜਿਨ੍ਹਾਂ ਨੇ ਕੀ ਹੈ ਸਿਰਫ ਦਸ ਦਿਨ ਪਹਿਲਾਂ ਬੈਚ ਲਿਆ ਸੀਗਾ ਤੇ ਦਸ ਦਿਨਾਂ ਦੇ ਵਿੱਚ ਵੀਡੀਓਜ਼ ਦੇਖ ਕੇ ਉਹਨਾਂ ਨੇ ਇੱਕ ਹਜ਼ਾਰ ਗਿਆਰਾਂ ਨੰਬਰ ਸਕੋਰ ਕੀਤੇ। ਉਸ ਤੋਂ ਬਾਅਦ ਇੱਕ ਸਟੂਡੈਂਟ ਦੇ ਅੱਠ ਸੌ ਸੌਰੀ ਇਕਾਨਵੇਂ ਪਰਸੈਂਟ ਨੰਬਰ ਵੀ ਹੈ, ਜਿਨ੍ਹਾਂ ਦਾ ਕਿ ਸੈਕਿੰਡ ਪੋਜੀਸ਼ਨ ਹੈ ਕਾਲਜ ਦੇ ਵਿੱਚੋਂ। ਬਾਕੀ ਹੋਰ ਵੀ ਬਹੁਤ ਸਾਰੇ ਸਟੂਡੈਂਟ ਜਿਨ੍ਹਾਂ ਦੇ ਕੀ ਹੈ ਨੌ ਸੌ ਪੰਜਾਹ ਤੋਂ ਉੱਪਰ ਨੰਬਰ ਹੈ। ਸੋ ਜੇਕਰ ਤੁਸੀਂ ਵੀ ਸਾਡੇ ਤੋਂ ਤਿਆਰੀ ਕੀਤੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਦੇ ਮਾਰਕਸ ਜ਼ਰੂਰ ਦੱਸਣਾ, ਓਕੇ। ਤੇ ਅਗਲਾ ਬੈਚ ਰੈਡੀ ਹੈ ਜੇ ਕਿਸੇ ਨੇ ਲੈਣਾ ਹੋਵੇ, ਕਿਉਂਕਿ ਉਹਦੇ ਵਿੱਚ ਬਹੁਤ ਕੁਝ ਮਿਲੇਗਾ ਪੀ ਐਸ ਟੈਟ ਨੂੰ ਮੁੱਖ ਰੱਖਦਿਆਂ ਹੋਇਆਂ। ਤੇ ਅਠਾਈ ਜੁਲਾਈ ਤੋਂ ਬਾਅਦ E T T cadre ਦੇ ਵੀ ਉਹਦੇ ਵਿੱਚ ਮਟੀਰੀਅਲ ਆਉਣਾ ਸ਼ੁਰੂ ਹੋ ਜਾਏਗਾ, ਓਕੇ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਜਿਨ੍ਹਾਂ ਨੂੰ ਫਾਇਦਾ ਹੋਇਆ ਉਹ ਜ਼ਰੂਰ ਕਰਨਗੇ ਦੁਬਾਰਾ ਫਿਰ, ਕਿਉਂਕਿ ਉਹਦੇ ਵਿੱਚ ਉਹਨਾਂ ਨੂੰ ਬਹੁਤ ਬੈਨੀਫਿਟ ਹੋਇਆ। ਜਿਨ੍ਹਾਂ ਨੇ ਥੋੜ੍ਹੇ ਦਿਨ ਤਿਆਰੀ ਕਰਕੇ ਆਪਦਾ ਬਹੁਤ ਵਧੀਆ ਰਿਜ਼ਲਟ ਲੈ ਕੇ ਆਂਦਾ, ਜਿਨ੍ਹਾਂ ਨੂੰ ਪਾਸ ਹੋਣ ਦੀ ਉਮੀਦ ਵੀ ਨਹੀਂ ਸੀ, ਉਹ ਵੀ ਨੌਂ ਸੌ ਪੰਜਾਹ ਪਲੱਸ ਸਕੋਰ ਕਰ ਰਹੇ ਆ। ਸੋ ਗੱਲ ਕਰਦੇ ਆ ਜਿਨ੍ਹਾਂ ਦਾ ਹਾਲੇ ਰਿਜ਼ਲਟ ਨਹੀਂ ਆਇਆ, ਕਾਲਜ ਦੇ ਵਿੱਚ ਫੋਨ ਕਰ ਰਹੇ ਆ, ਕਾਲਜ ਵਾਲੇ ਫੋਨ ਅਟੈਂਡ ਨਹੀਂ ਕਰ ਰਹੇ ਜਾਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਰਿਜ਼ਲਟ ਨਹੀਂ ਪਤਾ ਲੱਗ ਰਿਹਾ, ਤਾਂ ਉਹਨਾਂ ਨੂੰ ਦੱਸ ਦਈਏ ਕਾਲਜ ਵਾਲੇ ਹਾਲੇ ਰਿਜ਼ਲਟ ਵੈਰੀਫਾਈ ਕਰ ਰਹੇ ਆ। ਜੇਕਰ ਤੁਹਾਨੂੰ ਤੁਹਾਡਾ ਕਾਲਜ ਰਿਜ਼ਲਟ ਨਹੀਂ ਦੱਸ ਰਿਹਾ, that means ਉਹ ਪਹਿਲਾਂ ਰਿਜ਼ਲਟ ਵੈਰੀਫਾਈ ਕਰਨਗੇ। ਵੈਰੀਫਾਈ ਕਰਨਾ ਜ਼ਰੂਰੀ ਹੁੰਦਾ ਹੈ। ਜਿਵੇਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਐਸ ਸੀ ਆਰ ਟੀ ਨੇ ਇੱਕ ਹਦਾਇਤ ਦਿੱਤੀ ਹੈ, ਪਹਿਲਾਂ ਕਾਲਜ ਰਿਜ਼ਲਟ ਨੂੰ ਕੀ ਵੈਰੀਫਾਈ ਕੀਤਾ ਜਾਵੇ, ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ, ਕੋਈ ਫੇਲ ਤਾਂ ਨਹੀਂ ਹੈ ਜਾਂ ਕਿਉਂ ਕਿੰਨੇ ਨੰਬਰ ਤੋਂ ਫੇਲ ਹੈ, ਗ੍ਰੇਸ ਮਾਰਕਸ ਦਿੱਤੇ ਜਾਣ। ਤਾਂ ਇਹੋ ਜਿਹਾ ਕੁਝ ਕਰਕੇ ਪਹਿਲਾਂ ਵੈਰੀਫਿਕੇਸ਼ਨ ਹੋਏਗੀ ਚੰਗੀ ਤਰੀਕੇ ਨਾਲ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਦੱਸਿਆ ਜਾਏਗਾ। ਕਿਉਂਕਿ ਜੇਕਰ ਵੈਰੀਫਿਕੇਸ਼ਨ ਨਹੀਂ ਹੁੰਦੀ, ਕੋਈ ਪ੍ਰੋਬਲਮ ਆ ਗਈ, ਤਾਂ ਫਿਰ ਕਾਲਜ ਜ਼ਿੰਮੇਵਾਰ ਹੋਏਗਾ। ਤਾਂ ਇਸ ਲਈ ਕਾਲਜ ਕੋਈ ਵੀ ਰਿਸਕ ਨਹੀਂ ਲੈ ਰਿਹਾ। ਪਹਿਲਾਂ ਚੰਗੇ ਤਰੀਕੇ ਨਾਲ ਕਾਲਜ ਵੈਰੀਫਾਈ ਕਰੇਗਾ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਜ਼ਰੂਰ ਦੱਸਣਗੇ। ਤਾਂ ਉਮੀਦ ਇਹੀ ਕੀਤੀ ਜਾਂਦੀ ਹੈ ਮੰਡੇ ਤੱਕ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਰਿਜ਼ਲਟ ਪਤਾ ਲੱਗ ਜਾਏਗਾ। ਮੈਨੂੰ ਪਤਾ ਹੈ ਕੱਲ੍ਹ ਦੀ ਰਾਤ ਵੀ ਤੁਹਾਨੂੰ ਨੀਂਦ ਨਹੀਂ ਆਈ ਹੋਣੀ, ਅੱਜ ਤੇ ਕੱਲ੍ਹ ਹੋਰ ਨਹੀਂ ਨੀਂਦ ਆਉਣੀ, ਕਿਉਂਕਿ ਰਿਜ਼ਲਟ ਦਾ ਮਾਮਲਾ, ਠੀਕ ਹੈ। ਸੋ ਟੈਨਸ਼ਨ ਨਾ ਲਓ, ਸਾਰਿਆਂ ਦਾ ਰਿਜ਼ਲਟ ਬਹੁਤ ਵਧੀਆ ਆਏਗਾ। ਸਾਰਿਆਂ ਨੇ ਬਹੁਤ ਵਧੀਆ ਤਿਆਰੀ ਕੀਤੀ ਹੈ, ਵਧੀਆ ਪੇਪਰ ਦਿੱਤੇ ਆ, ਸਾਰਿਆਂ ਦੇ ਵਧੀਆ ਪੇਪਰ ਹੋਏ ਸੀਗੇ, ਓਕੇ। ਸੋ ਟੈਨਸ਼ਨ ਨਹੀਂ ਲੈਣੀ ਬਿਲਕੁਲ ਵੀ। ਬਾਕੀ ਕਾਲਜ ਵੈਰੀਫਾਈ ਕਰਕੇ ਤੁਹਾਨੂੰ ਰਿਜ਼ਲਟ ਜ਼ਰੂਰ ਤੇ ਜਲਦੀ ਹੀ ਦੱਸੇਗਾ। ਸੋਮਵਾਰ ਤੱਕ ਲਗਭਗ ਸਾਰਿਆਂ ਨੂੰ ਰਿਜ਼ਲਟ ਉਹਨਾਂ ਦਾ ਪਤਾ ਲੱਗ ਜਾਏਗਾ, ਠੀਕ ਹੈ। ਇਹ ਨਾ ਸੋਚੋ। ਬਾਕੀ ਕਈ ਸਟੂਡੈਂਟ ਹਜੇ ਵੀ ਪੁੱਛ ਰਹੇ ਆ, ਸਰ ਆਨਲਾਈਨ ਰਿਜ਼ਲਟ। ਮੈਂ ਕੱਲ੍ਹ ਵੀ ਦੱਸਿਆ ਸੀਗਾ, ਇਹਨਾਂ ਦਾ ਆਨਲਾਈਨ ਸਿਸਟਮ ਨਹੀਂ ਆ। ਇਹ ਮੈਨੂਅਲ ਫਾਰਮ ਦੇ ਵਿੱਚ ਰਿਜ਼ਲਟ ਭੇਜਦੇ ਆ, ਜਿਹੜਾ ਕਿ ਐਕਸਲ ਸ਼ੀਟ ਦੇ ਵਿੱਚ ਬਣਿਆ ਹੁੰਦਾ, ਓਕੇ। ਸਟੂਡੈਂਟ ਦਾ ਨੇਮ, ਨੰਬਰ, ਸਬਜੈਕਟ ਵਾਈਜ਼ ਸਾਰਾ ਕੁਝ ਲਿਖਿਆ ਹੁੰਦਾ। ਸੋ ਆਨਲਾਈਨ ਕੋਈ ਸਿਸਟਮ ਨਹੀਂ ਹੈ, ਆਨਲਾਈਨ ਰਿਜ਼ਲਟ ਇਹਨਾਂ ਦਾ ਸ਼ੋ ਨਹੀਂ ਹੁੰਦਾ। ਪਲੀਜ਼ ਚੈੱਕ ਨਾ ਕਰੋ ਵਾਰੀ ਵਾਰੀ, ਓਕੇ। ਕਈ you student Ki YouTube ਤੇ ਵੀਡੀਓ ਸਰਚ ਕਰ ਰਹੇ ਆ, ਆਨਲਾਈਨ ਰਿਜ਼ਲਟ ਕਿਵੇਂ ਪਤਾ ਲੱਗੇਗਾ, ਕਈ ਗੂਗਲ ਤੇ ਸਰਚ ਕਰ ਰਹੇ ਆ। ਆਨਲਾਈਨ ਸਿਸਟਮ ਇਹਨਾਂ ਦਾ ਨਹੀਂ ਹੈ।
ਸਿਰਫ ਕੀ ਹੈ, ਡਾਈਟ ਵਿੱਚ ਰਿਜ਼ਲਟ ਭੇਜਦੇ S C R T, ਅਤੇ ਡਾਈਟ ਵਾਲੇ ਕੀ ਅੱਗੇ ਕਾਲਜ ਨੂੰ ਰਿਜ਼ਲਟ ਭੇਜ ਦਿੰਦੇ ਆ। ਓਕੇ, ਅਤੇ ਕਾਲਜ ਵਾਲੇ ਪਹਿਲਾਂ ਚੰਗੇ ਤਰੀਕੇ ਨਾਲ ਵੈਰੀਫਾਈ ਕਰਨਗੇ, ਉਸ ਤੋਂ ਬਾਅਦ ਤੁਹਾਡਾ ਰਿਜ਼ਲਟ ਤੁਹਾਨੂੰ ਮਿਲ ਜਾਏਗਾ। ਓਕੇ, ਸੋ ਉਮੀਦ ਹੈ ਸਾਰਿਆਂ ਦੇ ਬਹੁਤ ਵਧੀਆ ਮਾਰਕਸ ਹੋਣਗੇ। Okay, thank you very much.